ਚਲੋ ਚਲੋ ਚਲੋ।
ਕੀ ਹੋਇਆ?
ਰੈਪ ਕੀਤਾ ਦੋ ਮੁੰਡਿਆਂ ਨੇ।
ਕੀ ਨਾਮ ਤੇਰਾ? ਕਿੱਥੋਂ ਦੇ ਰਹਿਣ ਵਾਲੀ ਤੂੰ?
ਦੋ ਨੌਸ਼ਹਿਰੇ ਦੇ ਸੀ, ਦੋ ਨੌਸ਼ਹਿਰੇ ਦੇ ਸੀ ਤੇ ਤਿੰਨ ਅੰਮ੍ਰਿਤਸਰ ਦੇ ਸੀ, ਹੋਟਲ ਦੇ ਸੀ ਮੁੰਡੇ।
ਹੈਂ? ਅੱਛਾ। ਨਹੀਂ, ਤੂੰ ਕਿਹਦੇ ਨਾਲ ਆਈ ਸੀ?
ਮੈਂ ਵੀਰੇ ਦੇ ਨਾਲ ਆਈ ਸੀ ਤੇ ਉਹ
ਉਹਦਾ ਕੀ ਨਾਮ ਹੈ? ਉਹ ਕਿੱਥੋਂ ਦਾ ਰਹਿਣ ਵਾਲਾ?
ਬੋਬੀ ਆ, ਉਹਨਾਂ ਦੇ ਨਾਲ ਆਈ ਸੀ। ਉਹ ਆਪਣੇ ਘਰ ਦੇ ਨਾਲ ਚਲ ਗਿਆ, ਕਹਿੰਦਾ ਤੂੰ ਪਾਣੀ ਪੀ ਤੇ ਮੈਂ ਆ ਗਿਆ। ਉਹ ਕਿਤੇ ਚਲ ਗਿਆ, ਮੈਂ ਪਾਣੀ ਪੀ ਕੇ ਡਿੱਗਦੀ ਰਹੀ। ਉਹਨਾਂ ਨੇ ਮੈਨੂੰ ਇਹ 4 ਵਜੇ ਆਏ।
ਕਿੰਨੇ ਵਜੇ ਲੈ ਕੇ ਆਇਆ ਇਹ ਤੈਨੂੰ? ਸਵੇਰੇ ਤੜਕੇ?
ਹਾਂਜੀ।
ਅੱਛਾ, ਫਿਰ?
ਤੇ ਅਸੀਂ 7 ਵਜੇ ਰੂਮ 'ਚ ਗਏ।
ਬੇਟਾ, ਹੋਟਲ ਦੇ ਕਿੰਨੇ ਮੁੰਡੇ ਜਿਹਨਾਂ ਨੇ ਦੁਸ਼ਕਰਮ ਕੀਤਾ ਤੁਹਾਡੇ ਨਾਲ?
ਅੱਠ ਜਾਣੇ ਸੀ, ਅੱਠ ਜਾਣੇ ਸੀ,
ਹਾਂਜੀ।
ਅੱਠ?
ਅੱਠ ਜਾਣੇ ਸੀ।
ਕੀ ਅੱਠਾਂ ਨੇ ਗਲਤ ਕੰਮ ਕੀਤਾ ਤੈਨੂੰ?
ਹਾਂਜੀ।
ਹੁਣ ਕੀ ਮੰਗ ਕਰਦੀ ਤੂੰ?
ਅਸੀਂ
ਇਨਸਾਫ ਦੀ?
ਚਲੋ ਬਸ ਕਰੋ। ਕਰਦੇ ਪੁੱਤ, ਸਰਕਾਰ ਦੇ ਕੋਲੋਂ ਜਾਂ ਪ੍ਰਸ਼ਾਸਨ ਦੇ ਕੋਲੋਂ, ਥਾਣੇ ਤੋਂ ਕੀ ਮੰਗ ਕਰਦੇ?
ਉਹਨਾਂ ਦੇ ਵਿਰੁੱਧ ਕਾਰਵਾਈ ਦੀ ਮੰਗ ਕਰਦੇ ਜੇ?
ਹਾਂਜੀ, ਕਾਰਵਾਈ ਕਰਨੀ।
ਬਸ ਠੀਕ ਹੈ, ਆ ਜਾਓ।
ਠੀਕ।
ਨਹੀਂ ਪਹੁੰਚੇ ਹੋ, ਕੀ ਮਾਮਲਾ ਜੀ ਇਹ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਵਾ ਕਿ ਸਾਡਾ ਸਿੰਘ ਆ ਸਤਨਾਮ ਸਿੰਘ ਬਾਗੀ। ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇੱਕ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ, ਈ ਰਿਕਸ਼ਾ। ਇਹਦੇ ਈ ਰਿਕਸ਼ੇ ਤੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ। ਜਦੋਂ ਇਹਨੇ ਪੁੱਛਿਆ ਤੂੰ ਕਾਹਤੋਂ ਰੋਨੀ ਆ, ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ, ਰੇਪ ਹੋਇਆ ਹੋਟਲ ਦੇ ਵਿੱਚ। ਜਦੋਂ ਸਤਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਬਚਨ ਕੀਤਾ, ਇਹ ਬੇਟੀ ਨੂੰ ਮਿਲੇ, ਇਹਨਾਂ ਨੇ ਜਾਂਚ ਪੜਤਾਲ ਕੀਤੀ, ਇੱਥੇ ਪੁਲਿਸ ਸਟੇਸ਼ਨ ਪਹੁੰਚੇ। ਪੁਲਿਸ ਸਟੇਸ਼ਨ ਮੈਂ ਉਹਨਾਂ ਨੂੰ ਆਪ ਭੇਜਿਆ ਵੀ ਤੁਸੀਂ ਅੱਗੇ ਅੱਗੇ ਕਾਰਵਾਈ ਕਰਾਓ, ਮੈਂ ਆਉਣਾ। ਪ੍ਰਸ਼ਾਸਨ ਦਾ ਪਹਿਲਾ ਰਵੱਈਆ ਜਿਹੜਾ ਬੜਾ ਢਿੱਲਾ ਸੀਗਾ, ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ, ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵੱਈਆ ਜਿਹੜਾ ਇੱਥੇ ਮੌਕੇ 'ਤੇ ਹਾਜ਼ਰ ਸੀਗਾ, ਮੈਂ ਨਾਮ ਨਹੀਂ ਪਤਾ ਉਹਨਾਂ ਦਾ ਮੈਨੂੰ। ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ, ਪਰ ਜਦੋਂ ਸਿੰਘਾਂ ਨੇ ਵਚਨ ਕੀਤਾ, ਅਸੀਂ ਆਏ, ਸਾਰੇ ਸਿੰਘ ਹੁਣ ਆਏ ਆ, ਗਿਆਨੀ ਤੇਜਵੀਰ ਸਿੰਘ ਹੁਣੀ ਵੀ ਆਏ, ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ। ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ, ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ, ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ, ਮਤਲਬ ਇੱਥੇ ਅੰਮ੍ਰਿਤਸਰ ਆਈ ਸੀ, ਉਹਦਾ ਦਰਬਾਰ ਸਾਹਿਬ ਕਹਿਣਾ ਪਰ ਉਹ ਅੰਮ੍ਰਿਤਸਰ ਆਈ ਸੀ। ਸੁਭਾਵਕ ਆ ਹੋਟਲ ਦੇ ਵਿੱਚ ਉਹ ਗਏ ਤਾਂ ਖੇ ਖਾਣ ਗਏ ਹੋਣਗੇ, ਇਹ ਤਾਂ ਬੜੇ ਸਪਸ਼ਟ ਜਿਹੀ ਗੱਲ ਆ ਵੀ ਕੁੜੀ ਮੁੰਡਾ ਹੋਟਲ 'ਚ ਕੀ ਕਰਨ ਜਾਣਗੇ। ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ, ਲਵ ਨਾਮ ਦੇ ਮੁੰਡੇ ਨਾਲ, ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ, ਪਰ ਉਹਨੇ 5 ਬੰਦੇ ਮੇਰੇ ਰੂਮ ਦੇ ਵਿੱਚ ਵਾੜ ਦਿੱਤੇ, ਜਿਨ੍ਹਾਂ ਪੰਜਾਂ ਦੇ ਵਿੱਚੋਂ 2 ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ, ਜਿਸ ਇਲਾਕੇ 'ਚ ਉਹ ਰਹਿੰਦੀ, ਨੌਸ਼ਹਿਰਾ ਸਰਹਾਲੀ ਵਾਲੇ ਬੰਨੇ ਉਹ ਰਹਿੰਦੀ ਹੈ ਕੁੜੀ, ਨੌਸ਼ਹਿਰੇ ਦੀ ਹੈ ਸ਼ਾਇਦ। ਤੇ ਉਹਨਾਂ ਪੰਜਾਂ ਨੇ ਵਾਰੀ-ਵਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ, ਜਿਨ੍ਹਾਂ ਦੇ ਵਿੱਚ 2 ਮੁੰਡੇ ਉਹ ਸੀ, 3 ਉਹ ਸੀ। ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ, ਕੁੜੀ ਉੱਥੋਂ ਨਿਕਲ ਆਈ ਉਹਦੇ ਕਹਿਣ ਮੁਤਾਬਕ, ਤੇ ਕੁੜੀ ਤੋਂ ਬਾਹਰ ਆਈ ਆ, ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ।
ਸਾਰੀ ਰਾਤ ਹੋਟਲ ਚ ਰਹੀ ਹੈ ਜੀ ਇਹ?
ਤਕਰੀਬਨ ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ 'ਚ ਲੈ ਗਿਆ ਸੀ ਤੇ ਤਕਰੀਬਨ 2 ਵਜੇ ਤੱਕ ਮੇਰੇ ਨਾਲ ਉੱਥੇ ਰੇਪ ਹੁੰਦਾ ਰਿਹਾ।
ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਕਪਲ ਜੀ ਉੱਥੋਂ ਦੇ ਇੰਚਾਰਜ ਨੇ, ਉਹਨਾਂ ਨਾਲ ਮਿਲੇ ਆ।
ਹੂੰ ਹੂੰ ਹੂੰ
ਕੁੜੀ ਕੋਲ ਸਾਰੀ ਗੱਲਬਾਤ ਪੁੱਛੀ ਜੀ, ਕੁੜੀ ਦੀ ਮਾਤਾ ਵੀ ਆਈ ਆ।
ਹੂੰ ਹੂੰ
ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ 'ਚ ਕੰਮ ਕਰਦੀ ਆ, ਘਰਾਂ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ, ਗਰੀਬ ਪਰਿਵਾਰ ਦੀ ਕੁੜੀ ਆ।
ਹੂੰ।
ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਉਹ ਕੁੜੀ ਕਹਿ ਰਹੀ ਉਹ ਸੱਚ ਆ। ਹਾਂ, ਉਹ ਆਪਣੇ ਫਰੈਂਡ ਨਾਲ ਆਈ।
ਤਾਂ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਕੰਮ ਕੀਤਾ ਗਿਆ।
ਬਿਲਕੁਲ ਜੀ, ਉਹ ਹੋਟਲ ਸੀਲ ਹੋਣਾ ਚਾਹੀਦਾ।
ਹੂੰ
ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ, ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ, ਲਾਗੇ ਸੀਸੀਟੀਵੀ ਲੱਗੇ ਨੇ, ਉਹ ਚ ਆਊਗਾ।
ਹੂੰ ਹੂੰ
ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚੋਂ ਭਜਾਈਆਂ ਗਈਆਂ ਨੇ।
ਹੂੰ
ਜਿਹੜੇ ਮੁੰਡੇ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚੋਂ ਭਜਾਏ ਗਏ ਨੇ, ਕਿਉਂਕਿ ਪ੍ਰਸ਼ਾਸਨ ਦਾ ਰਵੱਈਆ ਢਿੱਲਾ ਸੀ।
ਹੂੰ ਹੂੰ
ਜਦੋਂ ਸਾਡੇ ਸਿੰਘ ਆਏ ਨੇ, ਕਿੰਨੇ ਵਜੇ ਤੁਸੀਂ ਆਏ ਹੋ?
ਅਸੀਂ ਸਵੇਰੇ ਆ ਗਏ 6:30 ਵਜੇ ਨੂੰ।
6:30 ਵਜੇ।
ਹੂੰ ਹੂੰ
ਜੇ ਉਦੋਂ ਉਸੇ ਵੇਲੇ ਹੀ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ। ਚਲੋ ਹੁਣ ਵੀ ਫੜ ਹੋ ਜਾਣਗੇ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਵੀ ਕੁੜੀ ਦੇ ਮੁਤਾਬਕ ਰੇਪ ਹੋਇਆ, ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਲਿਸ ਨੇ ਆਪੇ ਦੇਖ ਲੈਣਾ।
ਹੂੰ ਹੂੰ
ਵੀ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ, ਮੰਨ ਲਓ ਜਿੱਦਾਂ ਆਪਾਂ ਕਿਹਨੂੰ ਕਿਹਨੂੰ ਕਾਲ ਗਰਲ ਕਹਿ ਦਿੰਦੇ ਆ, ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ, ਜਿੱਦਾਂ ਦੀ ਕੁੜੀ ਦੀ ਸ਼ਕਲ ਸੂਰਤ ਆ, ਬੋਲ ਚਾਲ ਆ, ਭੋਲਾ ਪਣ ਆ, ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਛ ਕਰਦੀ ਹੋਊਗੀ।
ਹੂੰ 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 ਹੂੰ
ਉਹ ਇੱਕ ਜਾਲ 'ਚ ਫਸੀ ਆ ਆਪਣੇ ਬੁਆਏਫ੍ਰੈਂਡ ਦੇ ਨਾਲ।
ਹੂੰ
ਦੂਸਰੀ ਬੇਨਤੀ ਅਸੀਂ ਕਰੀਏ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ, ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਹਾਂ।
ਹੂੰ
ਕਿੰਨੇ ਹੋਟਲਾਂ ਨੂੰ ਅਸੀਂ ਨੰਗਿਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ, ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਾਹੋਂ ਫੜ ਫੜ ਕੇ ਕਹਿੰਦੇ ਨੇ ਵੀ ਆ ਜਾਓ ਹੋਟਲ ਲੈ ਲਓ।
ਹੂੰ। ਬਹੁਤ ਸਾਰੀ ਤੁਹਾਡੇ ਵੱਲੋਂ ਵੀਡੀਓ ਬਣਾਈਆਂ ਗਈਆਂ, ਬਾਅਦ ਵਿੱਚ ਮੀਟਿੰਗ ਵੀ ਹੋਈ ਆ ਜੀ ਤੁਹਾਡੇ ਵੱਲੋਂ।
ਜਨਤਕ ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ।
ਹਾਂ, ਮੀਟਿੰਗ ਵੀ ਹੋਈ ਆ ਜੀ ਤੁਹਾਡੀ ਉਹਨਾਂ ਨਾਲ।
ਇਹ ਪ੍ਰੋਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਇਹ ਸਭ ਦੇ ਉੱਪਰ?
ਪ੍ਰਸ਼ਾਸਨ ਦਾ ਰਵੱਈਆ ਬਹੁਤ ਢਿੱਲਾ, ਪ੍ਰਸ਼ਾਸਨ ਨੂੰ ਕੀੜੀ ਤੁਰੀ ਜਾਂਦੀ ਦੇਖਦੀ ਆ।
ਹੂੰ
ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ, ਪੰਥ ਦੇ ਹੱਕਾਂ ਦੀ ਗੱਲ ਕਰਦੇ, ਕੋਈ ਇਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਤੇ ਕਾਰਵਾਈਆਂ ਉਸੇ ਵੇਲੇ ਕਰਦਾ। ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਨੂੰ ਜੇਲ੍ਹਾਂ 'ਚ ਵੀ ਭੇਜਿਆ ਜਾਂਦਾ। ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ, ਸ਼ਰੇਆਮ ਪੈ ਰਿਹਾ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਇਹ ਬੜੀ ਹਾਸੋਹੀਣੀ ਗੱਲ ਆ।
ਸ਼ੇਰਾਂ ਵਾਲੇ ਗੇਟ ਦੇ ਵਿੱਚ ਗਾਲੜ ਜਿਹੜੇ ਨੇ, ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਕੰਮ ਕਰਨਾ ਜਿਸ ਤਰ੍ਹਾਂ ਤੁਸੀਂ ਦਿਖਾਇਆ ਸੀ ਜਾ ਕੇ ਉੱਥੇ?
ਵੇਖੋ, ਜਿੰਨਾ ਕੁ ਅਸੀਂ ਹੁਣ ਮੇਰੀ ਬੇਨਤੀ ਸਮਝੋ ਜੀ, ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ, ਸੇਵਾਵਾਂ ਵਾਲੇ ਆ, ਡਾਂਗ ਫੜ ਕੇ ਹਰ ਵੇਲੇ ਖੜ ਨਹੀਂ ਸਕਦੇ।
ਹੂੰ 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 ਹੂੰ
ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਉਹਨੂੰ ਰੋਕਿਆ ਜਾਵੇ।
ਹੂੰ
ਹੋਟਲ ਜੇ ਕਿਸੇ ਨੇ ਲੈਣਾ, ਮੰਨ ਲਓ ਮੈਨੂੰ ਹੋਟਲ ਦੀ ਨੀਡ ਆ, ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲੂੰਗਾ।
ਹੂੰ
ਮੈਨੂੰ ਆਵਾਜ਼ਾਂ ਮਾਰ ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ, ਸੁਭਾਵਿਕ ਆ, ਧੰਦਾ ਚੱਲਦਾ।
ਹੂੰ
ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚੋਂ ਫੜੀਆਂ ਗਈਆਂ।
ਹੂੰ
ਇੱਥੇ ਈਵਨ ਇੱਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚਿੱਟਾ ਵੀ ਮਿਲਦਾ, ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ।
ਹੂੰ।
ਹੋਟਲ ਕਿੱਥੇ ਨੇ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ। ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ, ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ।
ਠੀਕ ਹੈ ਜੀ, ਹਾਂਜੀ ਹਾਂਜੀ।
ਅਸੀਂ ਤਾਂ ਜਿੰਨੇ ਜੋਗੇ ਕਰ ਰਹੇ ਹਾਂ, ਪਰ ਪ੍ਰਸ਼ਾਸਨ ਜੇਕਰ ਠੋਸ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ। ਦੂਸਰੀ ਜਿਹੜਾ ਨਸ਼ਾ ਵਾ ਉਸ ਬੱਚੀ ਨਾਲ ਰੇਪ ਦਾ, ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕਰੂਗਾ। ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ, ਦੋਸ਼ੀ ਸਾਡੇ ਹੱਥ 'ਚ ਆ ਗਏ ਤੇ ਬਣਦੀ ਸਜ਼ਾ ਦੇਵਾਂਗੇ।
ਹੁਣ ਤੱਕ ਕਿਸੇ ਦੀ ਅਰੈਸਟ ਹੋਈ ਹੈ ਜੀ?
ਹਾਂ, ਇੱਕ ਮੁੰਡਾ ਲੈ ਕੇ ਆਏ ਨੇ ਜਿਹੜਾ ਉਸ ਟਾਈਮ ਰਾਤ ਹੋਟਲ ਦੇ ਵਿੱਚ ਮੌਜੂਦ ਸੀ। ਉਸ ਟਾਈਮ ਉਹ ਰਾਤ ਹੋਟਲ 'ਚ ਮੌਜੂਦ ਸੀ। ਉਹਦੇ ਮੁਤਾਬਕ ਹਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸ 'ਚ ਰੇਪ ਹੋਇਆ ਕਿ ਨਹੀਂ ਹੋਇਆ, ਪਰ ਇਹ ਪ੍ਰਸ਼ਾਸਨ ਦਾ ਕੰਮ ਆ ਕਿ ਉਹਨੂੰ ਬਕਾਵੇ। ਧੰਨਵਾਦ।
ਇਹਦੇ ਵਿੱਚ ਕੀ ਗੱਲਬਾਤ ਹੋਈ ਹੈ ਜੀ?
ਨਿਹੰਗ ਸਿੰਘ ਆਏ ਨੇ ਮੇਰੇ ਕੋਲ, ਪਰਮੀਤ ਅਕਾਲੀ ਦੇ ਨਾਲ ਉਹਨਾਂ ਦੇ ਬੰਦੇ ਆਏ ਤੇ ਉਹ ਮਸਲਾ ਸੀਗਾ ਉਹਨਾਂ ਦਾ ਆਜ਼ਾਦ ਹੋਟਲ ਦੇ ਵਿੱਚ ਕਿਸੇ ਲੜਕੀ ਦੇ ਨਾਲ ਕੰਮ ਹੁੰਦਾ ਤੇ ਉਹਦੇ ਵਾਸਤੇ ਹੁਣ ਸਾਡੇ ਕੋਲ ਆਏ ਆ, ਗੱਲ ਸੁਣੀ ਆ ਸਾਰੀ ਮੈਂ ਤੇ ਆਪਣੀ
ਤੇ ਕੀ ਸ਼ਿਕਾਇਤ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ?
ਸ਼ਿਕਾਇਤ ਉਹਨਾਂ ਵੱਲੋਂ ਕੀਤੀ ਗਈ ਹੈ ਵੀ ਆਪਣਾ ਖਿਲਾਫ ਕਾਰਵਾਈ ਕੀਤੀ ਹੈ। ਸਾਰੀ ਇਨਵੈਸਟੀਗੇਸ਼ਨ ਕਰਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਅਫਸਰ ਸਾਹਿਬਾਨ ਦੀ ਨੋਟਿਸ ਲਿਆ।
ਕਿੰਨੇ ਮੁੰਡੇ ਆ ਜੀ ਇਹਦੇ ਵਿੱਚ ਜਿਨ੍ਹਾਂ ਦੇ ਵੱਲੋਂ ਗਲਤ ਕੰਮ ਕੀਤਾ ਗਿਆ?
ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ, ਉਸ ਤੋਂ ਬਾਅਦ ਅਫਸਰ ਸਾਹਿਬਾਨ ਨੂੰ ਦੱਸਿਆ ਜਾਊਗਾ।
ਸਰ, ਇਹਦੇ ਸੰਬੰਧੀ ਕੋਈ ਅਰੈਸਟ ਪਈ ਆ?
ਨਹੀਂ, ਅਜੇ ਕੋਈ ਅਰੈਸਟ ਨਹੀਂ ਪਈ।
ਸਰ, ਹੋਟਲ
ਉਹਨਾਂ ਦਾ ਕਹਿਣਾ ਕਿ ਇੱਕ ਮੁੰਡਾ ਫੜਿਆ ਗਿਆ ਵਾ।
ਦਾ ਕੀ ਨਾਮ ਹੈਗਾ?
ਤੇ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਗਰਲਫ੍ਰੈਂਡ?
ਸਾਰੀ ਇਨਵੈਸਟੀਗੇਸ਼ਨ ਕਰਕੇ।
ਸਰ, ਨਿਹੰਗ ਜਥੇਬੰਦੀਆਂ ਦਾ ਕਹਿਣਾ ਕਿ
ਕੰਪਲੇਂਟ ਹੈਗੀ, ਕੰਪਲੇਂਟ ਦੇ ਵਿੱਚ ਕਿੰਨੇ ਮੁੰਡੇ ਹੈਗੇ?
ਆ ਅਜੇ ਮੈਨੂੰ ਸਾਰੀ ਗੱਲ ਆ ਅਜੇ ਕਲੀਅਰਟੀ ਨਹੀਂ ਮੈਂ ਕਰ ਸਕਦਾ, ਅਜੇ ਮੈਂ ਬੈਠਾ, ਠੀਕ ਹੈ। ਆਫਟਰ ਕਲੀਅਰਟੀ ਆਫੀਸਰ ਸਾਹਿਬਾਨ ਦੀ, ਸੀਪੀ ਸਾਹਿਬ ਦੀ, ਆਪਣੇ ਐਸਓ ਸਾਹਿਬ ਦੀ ਨੋਟਿਸ ਲਿਆ।
ਸਰ, ਕਿੰਨੇ ਮੁੰਡੇ ਨਾਮਜ਼ਦ ਕੀਤੇ ਗਏ ਆ?
ਇਹ ਅਜੇ ਵੀ ਜੀ ਮੈਂ ਇਨਵੈਸਟੀਗੇਸ਼ਨ ਅਜੇ ਸ਼ੁਰੂ ਕਰਨੀ ਆ।
ਸਰ, ਨਿਹੰਗ ਜਥੇਬੰਦੀਆਂ ਕਿਹਾ ਗਿਆ ਕਿ ਇੱਕ ਮੁੰਡਾ ਫੜਿਆ ਗਿਆ ਵਾ।
ਇੱਕ ਮਿੰਟ, ਜਿਹੜੀ ਕੁੜੀ ਆ ਉਹਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਹੁਣ ਤੱਕ?
ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ, ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸ ਤਰ੍ਹਾਂ ਆਈ ਸੀ।
ਜੇਕਰ ਉਹਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਕਾਰਵਾਈ ਕੀਤੀ ਜਾਏਗੀ?
ਹੋਟਲ ਦੇ ਵਿੱਚ
ਸ਼ਿਕਾਇਤ ਕੀਤੀ ਜਾਏਗੀ, ਅਫਸਰ ਸਾਹਿਬਾਨ ਦੇ ਨੋਟਿਸ ਲੈ ਕੇ।
ਸਰ, ਕੁੜੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ? ਕੁੜੀ ਦੀ ਉਮਰ
ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ, ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਹਾਂ, ਬਿਲਕੁਲ ਬਿਲਕੁਲ ਕੀਤੀ ਜਾਏਗੀ।
ਹੋਟਲ ਦੇ ਵਿੱਚ ਸਰ ਕੈਮਰੇ ਨਹੀਂ ਹੈਗੇ।
ਲੜਕੀ ਦੇ ਸਾਰੇ ਬਿਆਨ ਨੋਟ ਜਾਏਗੇ।
ਹੋਟਲ ਦੇ ਵਿੱਚ ਸਰ ਕੈਮਰੇ ਜਿਹੜੇ ਨਹੀਂ ਲੱਗੇ ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੋ ਰੂਲਸ ਨੇ ਉਹਦੇ ਮੁਤਾਬਕ
ਮੈਂ ਉੱਥੇ ਜਾ ਕੇ ਮੇਰੇ ਅਫਸਰ ਸਾਹਿਬਾਨ ਦੀ ਟੀਮ ਸਾਰੀ ਸਾਡੀ ਜਾਏਗੀ।
ਆਸ-ਪਾਸ ਲੱਗੇ ਕੈਮਰੇ ਚੈੱਕ ਕੀਤੇ ਜਾਣਗੇ ਜੀ? ਸਰ, ਆਸ-ਪਾਸ ਜਿਹੜੇ ਕੈਮਰੇ?
ਹਾਂ, ਸਾਰੇ ਜਗ੍ਹਾ, ਸਾਰੇ ਜਗ੍ਹਾ।
ਠੀਕ ਹੈ,
ਬਿਲਕੁਲ।
ਸਰ, ਕੁੜੀ ਦੀ ਉਮਰ ਕਿੰਨੀ ਕੁ ਹੈਗੀ ਹੈ?
ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਊਗੀ, ਕੁੜੀ ਦੀ ਉਮਰ ਜਿਹੜੀ ਆ ਉਹ ਵੀ ਚੈੱਕ ਕੀਤੀ ਜਾਊਗੀ।
ਸਰ, ਇੱਕ ਮੁੰਡਾ ਪਤਾ ਲੱਗਾ ਫੜਾਇਆ ਵੀ ਗਿਆ ਨੇ ਨਿਹੰਗ ਜਥੇਬੰਦੀਆਂ ਵੱਲੋਂ।
ਨਹੀਂ, ਅਜੇ ਨਹੀਂ ਕੋਈ ਨੋਟਿਸ ਮੇਰੇ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਠੀਕ ਅਫਸਰ ਸਾਹਿਬਾਨ।
ਠੀਕ ਹੈ ਜੀ।